ਨਵਾਂਸ਼ਾ ਸਰਗਰਮੀਆਂ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਤੇ ਪੇਸ਼ ਹੈ ਜਲਾਸ਼ੀਲ ਭਗਤ ਸਿੰਘ ਦਾ ਨਸਵਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਨਵਾਂਸ਼ਾ ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਆ ਪਿੰਡ ਰਕੜਾਟਾ ਹਾ ਜਿੱਥੇ ਸ਼੍ਰੀ ਸਿੱਧ ਬਾਬਾ ਵਾਲਕਨਾਥ ਜੀ ਦਾ ਅੱਜ 65ਵਾਂ ਵਿਸ਼ਾਲ ਪੰਡਾਰਾ ਸ਼੍ਰੀ ਸਿੱਧ ਬਾਬਾ ਵਾਲਕਨਾਥ ਜੀ ਦੀ ਅਪਾਰ ਕਿਰਪਾ ਅਤੇ ਭਗਤ ਸ੍ਰਿੰਦਰ ਜੀ ਜੋ ਕਿ ਬ੍ਰਾਮਲੀ ਨੇ ਉਹਨਾਂ ਦੇ ਅਸ਼ੀਰਵਾਦ ਸਦਕਾ ਬੜੀ ਧੂਮ ਧਾਮ ਦੇ ਨਾਲ ਸ਼ਰਧਾ ਪੂਰਵਕ ਸ਼ਰਧਾ ਪੂਰਵਕ ਭਗਤ ਵਿਜੇ ਕੁਮਾਰ ਨૈયਰ ਜੀ ਉਹਨਾਂ ਦੀ ਰਹਿ ਨਮਾਈ ਦੇ ਹੇਠ ਮਨਾਇਆ ਜਾ ਰਿਹਾ ਹੈ ਸੋ ਇਹਦੇ ਵਿੱਚ ਅੱਜ ਸਵੇਰੇ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ ਤੇ ਟਿੱਕੀਆਂ ਦਾ ਲੰਗਰ ਵੀ ਚੱਲ ਰਿਹਾ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੁਹਾਨੂੰ ਦਿਖਾ ਰਹੇ ਹਾਂ ਬਾਬਾ ਜੀ ਦਾ ਲੰਗਰ ਲੱਗਾ ਹੋਇਆ ਹੈ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਸਰਗਰਮੀਆਂ YouTube ਚੈਨਲ ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਵਿਸ਼ੇਸ਼ ਰਿਪੋਰਟ ਆ ਤੁਹਾਨੂੰ ਇੱਧਰ ਦਿਖਾ ਦਈਏ ਆ ਟਿੱਕੀਆਂ ਦਾ ਲੰਗਰ ਲੱਗਿਆ ਆ ਭੱਲਿਆਂ ਦਾ ਲੰਗਰ ਵੀ ਲੱਗਿਆ ਹੋਇਆ ਹੈ ਤੁਸੀਂ ਦੇਖ ਰਹੇ ਹੋ ਕਿਵੇਂ ਸੰਗਤਾਂ ਲੰਗਰ ਛਕ ਰਹੀਆਂ ਨੇ ਟਿੱਕੀਆਂ ਦਾ ਲੰਗਰ ਹਾਂ ਭਗਤ ਵਿਜੇ ਕੁਮਾਰ ਨૈયਰ ਜਿਹਦੀ ਰਹਿ ਨਮਾਈ ਦੇ ਹੇਠ ਇਹ ਜਿਹੜਾ 65ਵਾਂ ਮਸ਼ਾਲ ਪੰਡਹਾਰਾ ਸ੍ਰੀ ਸੇਤਬਾਬਾ ਵਾਲਕਨਾਥ ਜੀ ਦੇ ਮੰਦਿਰ ਰਕਨਟਾ ਹਵੇਖੇ ਕਰਵਾਇਆ ਜਾ ਰਿਹਾ ਹੈ ਇੱਧਰ ਵੀ ਦਿਖਾ ਲਈਏ ਤੁਹਾਨੂੰ ਬਾਬਾ ਜੀ ਦਾ ਵਿਸ਼ਾਲ ਭੰਡਾਰਾ ਚੱਲ ਰਿਹਾ ਆ ਸੋ ਹਲਵਾਈ ਬਾਬਾ ਜੀ ਦਾ ਭੰਡਾਰਾ ਤਿਆਰ ਕਰ ਰਹੇ ਨੇ ਤੁਸੀਂ ਦੇਖ ਰਹੇ ਹੋ ਬਾਬਾ ਜੀ ਦੇ ਭੰਡਾਰੇ ਵਿੱਚ ਜਿਹੜਾ ਜਲੇਬੀਆਂ ਦਾ ਲੰਗਰ ਅਤੁੱਟ ਵਰਤਾਇਆ ਜਾਣਾ ਉਹ ਵੀ ਤੁਹਾਨੂੰ ਦਿਖਾ ਰਹੇ ਆ ਜੀ ਹਲਵਾਈ ਸਹਿਬਾਨ ਸਾਡੇ ਪਿੰਡ ਦੇ ਸੇਵਾਦਾਰ ਸਰਦਾਰ ਚੰਦ ਸਿੰਘ ਜੀ ਆਪਣੀ ਸੇਵਾ ਨਿਭਾ ਰਹੇ ਨੇ ਜੀ ਜਲੇਬੀਆਂ ਦੇ ਉੱਤੇ ਸੇਵਾ ਕਰ ਰਹੇ ਨੇ ਜੀ ਆ ਚਾਪ ਕੋੜਿਆਂ ਦਾ ਲੰਗਰ ਜਿਹੜਾ ਚੱਲ ਰਿਹਾ ਆ ਹਲਵਾਈ ਸਹਿਵਾਨ ਪਕੌੜੇ ਤਿਆਰ ਕਰ ਰਹੇ ਨੇ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੁਸੀਂ ਦੇਖ ਰਹੇ ਹੋ ਨਮਸ਼ਾਹ ਸਰਗਰਮੀਆਂ YouTube ਚੈਨਲ ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਰਿਪੋਰਟ ਆ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਭੰਡਾਰਾ ਹਰ ਸਾਲ ਭਗਤ ਸਰਿੰਦਰ ਕੁਮਾਰ ਜੀ ਤੇ ਸ਼੍ਰੀ ਸਿੱਧ ਬਾਬਾ ਵਾਲਕਨਾਥ ਜੀ ਦੀ અપਾਰ ਕਿਰਪਾ ਦੇ ਨਾਲ ਜਿਹੜਾ ਪੌਣਾ ਹਰੀ ਦੀ ਅਪਾਰ ਕਿਰਪਾ ਦੇ ਨਾਲ ਭਗਤ ਵਿਜੇ ਕੁਮਾਰ ਨਈਅਰ ਜੀ ਹੁਣਾਂ ਦੀ ਰਹਿਨਮਾਈ ਦੇ ਹੇਠ ਜਿਹੜਾ ਮਲਾਇਆ ਜਾਂਦਾ ਇਹ ਅੱਜ 65ਵਾਂ ਵਿਸ਼ਾਲ ਭੰਡਾਰਾ ਆ ਬਾਬਾ ਜੀ ਦੇ ਮੰਦਿਰ ਪਿੰਡ ਰਕੜਾ ਢਾਵੇਖੇ ਜਿਹੜਾ ਲੱਗਿਆ ਹੋਇਆ ਆ ਆ ਇਸ ਸਬੰਧੀ ਭਗਤ ਵਿਜੇ ਕੁਮਾਰ ਜੀ ਹੁਣਾਂ ਨਾਲ ਗੱਲ ਕਰਾਂਗੇ ਜੀ ਹਾਂ ਜੀ ਸਭੋਗ ਸੰਗਤਾਂ ਨੂੰ ਇਹ ਲਕਾਨਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਅੱਜ ਪੈਂਟਮਾ ਬਾਸ਼ੇਪਿੰਡਾ ਦਾ ਸਿੱਧ ਬਾਬਾ ਬਲਕਨਾਥ ਪਿੰਡ ਰਕੜਾ ਤਹਾਬੇ ਕੇ ਹੋ ਰਿਹਾ ਹੈ ਇਸ ਲਈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਹਮ ਹਮਾ ਕੇ ਇਸ ਪੰਡਾਰੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ ਤੇ ਅੱਜ ਰਾਤ ਨੂੰ ਇਸੇ ਤਰੀਕੇ ਦੇ ਨਾਲ ਦੁਪਹਿਰੇ ਚੌਂਕੀ ਲੱਗੇਗੀ ਬਾਬਾ ਜੀ ਦੀ ਤੇ ਸ਼ਾਮ ਨੂੰ ਮੁਕੇਸ਼ ਇਨਾਇਤ ਜੀ ਬਾਬਾ ਜੀ ਦੀਆਂ ਭੇਟਾਂ ਦਾ ਗੁਣਗਾਨ ਕਰਨਗੇ ਇਸ ਲਈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹਮ ਹਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ ਅ ਇਸੇ ਤਰ੍ਹਾਂ ਜੁੜੇ ਰਹਿਣਾ ਜੀ ਤੁਸੀਂ ਸਾਡੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਅ ਇਹ ਜਿਹੜੀਆਂ ਤੁਸੀਂ ਮੂਰਤੀਆਂ ਦੇਖ ਰਹੇ ਹੋ ਪਿੰਡ ਰਕਣਾ ਢਾਹ ਦੇ ਵਿੱਚ ਮੰਦਿਰ ਦੇ ਵਿੱਚ ਸਥਾਪਿਤ ਕੀਤੀਆਂ ਗਈਆਂ ਨੇ ਸ਼੍ਰੀ ਸਿੱਧ ਬਾਬਾ ਵਾਲਕਨਾਥ ਜੀ ਦੀ ਤੇ ਰਾਜਾ ਪ੍ਰਥਵੀ ਨਾਥ ਜੀ ਦੀ ਅ ਇਸ ਮੰਦਿਰ ਦੇ ਵਿੱਚ ਭਗਵਾਨ ਸ਼ਿਵ ਸ਼ੰਕਰ ਮਹਾਰਾਜ ਦਾ ਮੰਦਿਰ ਵੀ ਸਥਾਪਿਤ ਕੀਤਾ ਗਿਆ ਆ ਸੋ ਤੁਸੀਂ ਦੇਖ ਰਹੇ ਹੋ ਇਸ ਮੰਦਿਰ ਨੂੰ ਕਿਵੇਂ ਰੰਗ ਬਰੰਗੀਆਂ ਲੜੀਆਂ ਦੇ ਨਾਲ ਸ਼ਿੰਗਾਰਿਆ ਗਿਆ ਆ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਜੁੜੇ ਨੇ ਇਸੇ ਪਿੰਡ ਤੋਂ ਸ਼੍ਰੀ ਰਾਜਕੁਮਾਰ ਜੀ ਨૈયਰ ਜਿਹੜੇ ਕਿ ਬਹੁਤ ਸਾਰੀਆਂ ਚਿੱਠੀਆਂ ਰੇਡੀਓ ਸਟੇਸ਼ਨ ਨੂੰ ਲਿਖਦੇ ਰਹੇ ਨੇ ਆ ਤੁਸੀਂ ਦੇਖ ਰਹੇ ਹੋ ਜੀ ਰਾਜਕੁਮਾਰ ਜੀ ਨૈયਰ ਇਹਨਾਂ ਦੇ ਨਾਲ ਗੱਲ ਕਰਾਂਗੇ ਜੀ ਅੱਜ ਤੁਹਾਡੇ ਪਿੰਡ ਵਿੱਚ ਕੀ ਹੋ ਰਿਹਾ ਜੀ ਤੁਹਾਡੇ ਪਿੰਡ ਵਿੱਚ ਬਾਬੇ ਦਾ ਪਹਨਾਰਾ ਹੋਇਆ ਪਹਿੜਵਾ ਬੜੀ ਧੂਮ ਨਾਲ ਮਨਾ ਰਹੇ ਨੇ ਹਰ ਸਾਲ ਹੁੰਦਾ ਇਹ ਪਹਨਾਰਾ ਬਹੁਤ ਪਰਾ ਦੁਨੀਆ ਬਹੁਤਾਂ ਦੀ ਦੂਰ ਦੂਰ ਚਲ ਕੇ ਪਾਸ ਦੇ ਪਰਦੇਸੀ ਵੀ ਆਇਆ ਵਾ ਰੇਡੀਓ ਤੇ ਕੈਬੀਲ ਸਿੰਗਰ ਆ ਇਹ ਸੀ ਰਾਜਕੁਮਾਰ ਰਈਆ ਜੀ ਸਾਡੇ ਨਾਲ ਜੁੜੇ ਨੇ ਇਸ ਦਰਬਾਰ ਦੇ ਸੇਵਾਦਾਰ ਅ ਰਜੀਵ ਕੁਮਾਰ ਉਰਫ ਬੋਵੀ ਨૈયਰ ਜੀ ਉਹਨਾਂ ਦੇ ਨਾਲ ਇਸ ਬੰਦੀ ਗੱਲਬਾਤ ਕਰਾਂਗੇ ਜੀ ਹਾਂਜੀ ਅੱਜ 65ਵੇਂ ਵਾਰ ਸਿਕ ਚਾਲੇ ਦੀ ਦੂਜੇ ਪੜਾ ਦਾ ਇਹ ਵਾਰਸ਼ਿਕ ਪੰਡਹਾਰਾ ਜਿਹੜਾ ਵਿਸ਼ਾਲ ਪੰਡਹਾਰਾ ਆ ਸਮੂਹ ਸੰਗਤਾਂ ਦੇ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਦੇ ਧੂਮ-ਤਾਮ ਨਾਲ ਮਨਾਇਆ ਜਾ ਰਿਹਾ ਹੈ ਸੋ ਅੱਜ ਸੰਗਤਾਂ ਦਾ ਤਨਤਾ ਲੱਗਿਆ ਹੋਇਆ ਹੈ ਜੀ ਚਾਹ ਪਗੋੜਿਆਂ ਦਾ ਟਿੱਕੀਆਂ ਦਾ ਭੱਲੇ ਚਾੜ ਦਾ ਲੰਗਰ ਚੱਲ ਰਿਹਾ ਹੈ ਤੇ ਇਸ ਤੋਂ ਉਪਰੰਤ ਬਾਬਾ ਜੀ ਦੀ ਜੋ ਦੁਪਹਿਰ ਦੀ ਚੌਂਕੀ ਹੈ ਬਾਦ ਦੇ ਪ੍ਰਦੇਸੀ ਤੇ ਬਾਕੀ ਉਹਨਾਂ ਦੇ ਸਾਰੇ ਛੋਟੇ ਵੱਡੇ ਭਰਾ ਉਹਨਾਂ ਦੇ ਨਾਲ ਬਾਬੇ ਦੀ ਚੌਂਕੀ ਵਿੱਚ ਪੇਟਾਂ ਪੇਸ਼ ਕਰਨਗੇ ਗਾਣਗੇ ਤੇ ਇਸ ਤੋਂ ਉਪਰੰਤ ਬਾਬਾ ਜੀ ਦਾ ਜੋ ਵਿਸ਼ਾਲ ਭੰਡਾਰਾ ਉਹ ਚੱਲੇਗਾ ਤੇ ਰਾਤ ਨੂੰ ਮੁਕੇਸ਼ ਅਨਾਇਤ ਜੀ ਜਲੰਧਰ ਵਾਲੇ ਸੰਗਤਾਂ ਨੂੰ ਆਪਣੇ ਭੇਟਾਂ ਨਾਲ ਮੰਤਰਮੋਹਤ ਕਰਕੇ ਨਿਹਾਲ ਕਰਨਗੇ ਸੋ ਇਸ ਤੋਂ ਬਾਅਦ ਬਾਬਾ ਜੀ ਦਾ ਜੋ ਤੀਜਾ ਪੜਾਇਆ ਉਹ ਹੈਗਾ ਜੀ ਚਾਲਾ ਜੋ ਕਿ 3 April ਦਿਨ ਵੀਰਵਾਰ ਨੂੰ ਇਸ ਪਿੰਡ ਤੋਂ ਨਵ ਬੱਸਾਂ ਦਾ ਇਹ ਚਾਲਾ ਰਵਾਨਾ ਹੋਵੇਗਾ ਸੋ ਇਹਦੇ ਨਾਲ ਹੀ ਅਸੀਂ ਬਾਬਾ ਜੀ ਅੱਗੇ ਇਹ ਵੀ ਦੁਆ ਕਰਾਂਗੇ ਬਾਬਾ ਜੀ ਚਾਰੇ ਪਾਸੇ ਸੁੱਖ ਸ਼ਾਂਤੀ ਖੁਸ਼ਹਾਲੀ ਸੁੱਖ ਸਮ੍ਰiddhi ਹੋਵੇ ਪੂਰੇ ਸੰਸਾਰ ਵਿੱਚ ਤੁਹਾਡੇ ਨਾਮ ਦੀ ਤੇ ਬਾਕੀ ਬਾਬਾ ਜੀ ਸਭ ਦਾ ਭਲਾ ਕਰਨਾ ਸਭ ਨੂੰ ਤੰਦਰੁਸਤੀ ਆਸ਼ੀਰਵਾਦ ਸਭਨਾਂ ਦੀ ਮਿਹਰ ਆ ਪ੍ਰਾਰਥਨਾ ਕਰ ਲੋ ਜੀ ਕੁਝ ਬੋਲੋ ਜਿਕਰਾ ਪਣਾ ਹਰੀ ਦਾ ਬੋਲ ਸਾਚੇ ਦਰਬਾਰ ਕੀ ਜੈ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਹਰੇਕ ਸਾਲ ਦੀ ਤਰ੍ਹਾਂ ਮਤਲਬ ਹਮ ਹਮਾ ਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਹੈ ਤੁਹਾਡੇ ਸਹਿਯੋਗ ਨਗਦ ਦੇ ਸਹਿਯੋਗ ਨਾਲੇ ਕੰਮ ਹੋ ਰਿਹਾ ਬਾਕੀ ਪੀਰਾਂ ਦੇ ਦਰਬਾਰ ਤੇ ਵੀ ਤੁਸੀ ਸਾਰੀ ਰਹਿਮਤ ਕਰਨੀ ਹੈ ਜੈ ਬਾਬੇ ਦੀ ਜੈ ਇੱਕ ਹੋਰ ਜ਼ਰੂਰੀ ਸੂਚਨਾ ਜੀ 27 ਤਰੀਕ ਦਿਨ ਵੀਰਵਾਰ ਨੂੰ ਪੀਰਾਂ ਦੇ ਸਥਾਨ ਤੇ ਵਿਸ਼ਾਲ ਭੰਡਾਰਾ ਹਰ ਸਾਲ ਦੀ ਤਰ੍ਹਾਂ ਹੋ ਰਿਹਾ ਹੈ ਸੋ ਸਾਰੀਆਂ ਸੰਗਤਾਂ ਨੇ ਵੀਰਵਾਰ 27 ਤਰੀਕ ਨੂੰ ਪਿੰਡ ਦੇ ਲਖ ਦਾਤਾ ਰੋਜ਼ਾ ਪੀਰਾਂ ਦੇ ਸਥਾਨ ਤੇ ਪਹੁੰਚ ਕੇ ਵਿਸ਼ਾਲ ਭੰਡਾਰੇ ਵਿੱਚ ਰੌਣਕ ਨੂੰ ਵਧਾਣਾ ਅਤੇ ਉੱਥੇ ਵੀ ਸਵੇਰ ਵੇਲੇ ਚਾਹ ਪਕੌੜੇ ਦੁਪਹਿਰ ਨੂੰ ਭੰਡਾਰਾ ਤੇ ਕਲਾਕਾਰ ਵੀ ਹੋਣਗੇ ਤੇ ਇਸੇ ਤਰ੍ਹਾਂ ਹੀ ਸਾਰਿਆਂ ਨੇ ਹੰਮ ਮਹਾਗੇ ਪਹੁੰਚਣਾ ਕਿਉਂਕਿ ਇਹ ਵੀ ਨਗਰ ਦਾ ਜਿਹੜਾ ਕੰਮ ਹੈ ਇਹ ਪਿੰਡ ਦੇ ਸਹਿਯੋਗ ਨਾਲ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ ਤੋਂ ਸਾਡੇ ਦਰਬਾਰ ਦੇ ਮੁਖੀ ਸਾਡੇ ਅੰਕਲ ਜੀ ਬਖਤਾਵਰ ਸਿੰਘ ਜੀ ਕਿ ਬਾਬਾ ਜੀ ਇਹਨਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਨਕਲ ਲੰਮੀਆਂ ਉਮਰਾਂ ਵਕਸ਼ਣ ਤੰਦਰੁਸਤੀਆਂ ਵਕਸ਼ ਇਹਦੇ ਨਾਲ ਹੀ ਜਕਾਰਾ ਪਣਾ ਹਰੀ ਜੀ ਦਾ ਬਹੁਤ ਸਾਜੇ ਦਰਬਾਰ ਕੀ ਦੇਵਾ ਮਾਤਾ ਜੀ ਕੀ ਬਾਣੀ ਕੀ ਹਾਏ ਜੈ ਜੀ ਜੈ ਜੀ ੜੀ ਮੈਨੂੰ ਬਾਬਾ ਜੀ ਦੇ ਨਾਮ ਵਾਰੀ ਲੋਰੇ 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 ਘੜੇ ਵਿੱਚ ਸਿੰਘੀ ਤੇ ਸਵਾਰੀ ਦੀ ਦੀ ਮੋਹਰੇ ੜੀ ਮੈਨੂੰ ਜੋਗੀ ਜੀ ਦੇ ਨਾਮ ਵਾਰੀ ਲੋਰੇ ੜੀ ਮੈਨੂੰ ਬਾਬਾ ਜੀ ਦੇ ਨਾਮ ਵਾਰੀ ਲੋਰੇ ੜੀ ਮੈਨੂੰ ਬਾਬਾ ਜੀ ਦੇ ਨਾਮ ਵਾਰੀ ਲੋਰੇ ਮਸਤ ਦਿਵਾਨੇ ਉਹਦੇ ਨਾਮ ਵਿੱਚ ਰਹਿੰਦੇ ਆ ਮਸਤ ਦਿਵਾਨੇ ਉਹਦੇ ਨਾਮ ਵਿੱਚ ਰਹਿੰਦੇ ਆ ਮੇਰਾ ਉਹ ਤਾਂ ਸਭ ਕੁਝ ਜੋਗੀ ਜੀ ਨੂੰ ਕਹਿੰਦੇ ਆ ਮੇਰਾ ਉਹ ਤਾਂ ਸਭ ਕੁਝ ਜੋਗੀ ਜੀ ਨੂੰ ਕਹਿੰਦੇ ਆ ਮਸਤ ਦਿਵਾਨੇ ਉਹਦੇ ਨਾਮ ਵਿੱਚ ਰਹਿੰਦੇ ਆ ਮੇਰਾ ਉਹ ਤਾਂ ਸਭ ਕੁਝ ਜੋਗੀ ਜੀ ਨੂੰ ਕਹਿੰਦੇ ਆ ਨਿੱਕੇ ਨਿੱਕੇ ਪੈਰਾਂ ਨਾਲ ਨਿੱਕੇ ਨਿੱਕੇ ਪੈਰਾਂ ਨਾਲ ਸੋਹਣੀ ਜੀ ਦੀ ਤੋਹਰੇ ਅੜੀ ਮੈਨੂੰ ਬਾਬਾ ਜੀ ਦੇ ਨਾਮ ਵਾਰੀ ਲੋਰੇ ਜੈ ਹੋ ਜੈ ਹੋ ਜੈ ਹੋ ਜੈ ਹੋ ਦਸ਼ਾਉ ਤੇ ਨਾਮ ਵਾਲਾ ਵੱਖਰਾ ਏ ਜੱਗ ਤੋਂ ਪ੍ਰਿੰਸੀਪਲ ਜੀ ਐਸਐਫ ਕੌਫਤਾ ਸੀਨੀਅਰ ਕੈਂਡੀਲ ਟੂ ਨੰਬਰਸ ਹੈ ਇੰਡੀਸੈਂਟ ਮਾਹੀ ਇਹ ਸਾਡੇ ਜਿਹੜਾ ਸਕੂਲ ਹੈਗਾ ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਜੀਐਸ ਵਿੱਚ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ ਜਿਹਦੇ ਵਿੱਚ ਪੀ ਨਾਸਿਕ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਦੇ ਪੜ੍ਹਦੇ ਆ ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ ਉਹਦੇ ਵਿੱਚ ਸਾਡੇ ਦੇ ਜਿਹੜੇ ਆ ਕਿ ਦਾਖਲਾ ਜਿਹੜਾ ਸ਼ੁਰੂ ਹੈਗਾ ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਆ ਕਿ ਨਾਲ ਪਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿజిਟ ਕਰੋ ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਕਿੰਨਾ ਦੇ ਪੱਖੋਂ ਇਹ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ ਇੱਕ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਜਿਹੜੇ ਹੈਗੇ ਆ ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ ਸੋ ਇੱਥੇ ਜਿਹੜਾ ਹੈਗਾ ਛੇਮ ਤੋਂ ਲੈ ਕੇ ਬਾਦਮੀ ਕੋ ਕਲਾਸ ਤੱਕ ਸਾਡੇ ਆਏ ਇਹ ਕਲਾਸਾਂ ਜਿਹੜੀਆਂ ਹੈਗੀਆਂ ਤੇ ਸਭ ਦੇ ਕੋ ਕਲਾਸ 1 ਪਲਸ 2 ਜਿਹੜੀ ਆ ਖਾਸ ਵਿੱਚ ਇਹ ਜਿਹੜੀ ਆ ਪੜੀ ਦਿੱਤੀ ਹੈਗੀ ਆ ਤੇ ਇਸ ਇਹ ਜਿਹੜਾ ਹੈਗਾ ਸਾਡੇ ਓਜਨੀ ਕਲਾਸਾਂ ਚੱਲ ਰਹੀਆਂ ਨੇ ਅਸੀਂ ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਕੋਲ ਆਓ ਆਪਣੇ ਬੱਚਿਆਂ ਨੂੰ ਜਿਹੜਾ ਹੈ ਨਾ ਦਾਖਲ ਕਰਵਾਓ ਤੇ ਤੁਹਾਨੂੰ ਜਿਹੜਾ ਆ ਇਹ ਇਹ ਵਿਲੰਸੇ ਦੇ ਮੌਕੇ ਕੋ ਮਿਉ ਦੇ ਧੰਨਵਾਦ ਇਹ ਸੱਜਣਾ ਸ਼ੀ ਸਭ ਸਿੰਘ ਦਾ ਸਨਮਾਨ ਸਵਾਗਤ ਅੱਜ ਦੀਆਂ ਵਿਸ਼ੇਸ਼ ਸਗਰਗੀਆਂ ਹਨ ਫਿਰ ਦੰਬੀਅਤੇ ਤਾਲੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਰੇਸ਼ੀ ਨੂੰ ਇਜਾਜ਼ਤ ਦਿਓ ਧੰਨਵਾਦ